ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਬਠਿੰਡੇ ਦੇ ਰੇਲਵੇ ਸਟੇਸ਼ਨ ਤੇ। ਇੱਥੋਂ ਆਪਾਂ ਸਫ਼ਰ ਸ਼ੁਰੂ ਕਰ ਰਹੇ ਹਾਂ ਆਪਾਂ ਆਪਣਾ ਰਾਜਸਥਾਨ ਦਾ। ਸਭ ਤੋਂ ਪਹਿਲਾਂ ਜਾਵਾਂਗੇ ਆਪਾਂ ਪੁਸ਼ਕਰ, ਪੁਸ਼ਕਰ ਦਿਖਾਵਾਂਗੇ ਤੁਹਾਨੂੰ ਸਾਰਾ, ਫਿਰ ਅਜਮੇਰ, ਬਾਕੀ ਉਦੈਪੁਰ, ਸਾਰਾ ਰਾਜਸਥਾਨ ਜਿੰਨਾ ਹੱਥ ਹੋਇਆ ਕਵਰ ਕਰਾਂਗੇ। ਫਿਰ ਆਪਾਂ ਰੇਲਵੇ ਸਟੇਸ਼ਨ ਤੇ ਖੜੇ ਹਾਂ ਬਠਿੰਡੇ ਤੇ, ਨੌ ਵਜੇ ਆਪਣੀ ਟ੍ਰੇਨ ਆ। ਇਹਦੇ ਬਾਅਦ ਤੁਹਾਨੂੰ ਨਾਲ ਦੀ ਨਾਲ ਸਾਰਾ ਦਿਖਾਈ ਜਾਵਾਂਗੇ ਵਲੌਗ 'ਚ ਆਪਾਂ।
ਟ੍ਰੇਨ ਦਾ ਸਫ਼ਰ ਵੀ ਦਿਖਾਵਾਂਗੇ ਸਾਰਾ ਵੀ ਕਿਵੇਂ ਉਹ ਆ, ਤੇ ਉਸ ਤੋਂ ਬਾਅਦ ਜਿੰਨਾ ਵੀ ਹੋ ਸਕਦਾ ਹੋਇਆ ਰਾਜਸਥਾਨ 'ਚ ਪਿੰਡ ਰਾਜਸਥਾਨ ਦੇ ਸਾਰਾ ਕੁਝ ਦਿਖਾਵਾਂਗੇ ਜਿੰਨਾ ਵੀ ਹੋ ਸਕਦਾ।
ਹਾਂ, ਬਸ ਨਾਲ ਜੁੜੇ ਰਹੋ, ਸ਼ੇਅਰ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ।
ਸਾਢੇ ਅੱਠ ਹੋ ਗਏ ਵੀਰੇ, ਨੌ ਵਜੇ ਟ੍ਰੇਨ ਬਠਿੰਡੇ ਪਹੁੰਚੂਗੀ ਤੇ ਨੌ ਵੀਹ ਤੇ ਤੁਰੂ। ਹੁਣ ਆਪਾਂ ਬੈਠੇ ਹਾਂ, ਇੰਤਜ਼ਾਰ ਕਰ ਰਹੇ ਹਾਂ, ਪਲੇਟਫਾਰਮ ਤੇ ਬੈਠੇ ਹਾਂ। ਇਹ ਤੋਂ ਬਾਅਦ ਤੁਹਾਨੂੰ ਜਰਨੀ ਸਾਰੀ ਦਿਖਾਉਣੇ ਆ, ਟ੍ਰੇਨ ਦੇ ਵਿੱਚ ਵੀ ਦਿਖਾਵਾਂਗੇ ਕਿੰਨੀ ਭੀੜ ਹੈ। ਇਹ ਟ੍ਰੇਨ ਬਹੁਤ ਪਹਿਲਾਂ ਪੁਰਾਣੇ ਸਮੇਂ ਤੋਂ ਚੱਲਦੀ ਆ, ਆਹੀ ਟਾਈਮ ਆ ਬੀਕਾਨੇਰ ਵਾਲੀ ਟ੍ਰੇਨ ਵੱਜਦੀ ਆ। ਇਹ ਬਹੁਤ ਭੀੜ ਹੋਊਗੀ, ਤੁਹਾਨੂੰ ਦਿਖਾਉਣੇ ਆ। ਜਨਰਲ ਡੱਬੇ 'ਚ ਹੀ ਜਾ ਰਹੇ ਹਾਂ ਅਸੀਂ।
ਆ ਗਈ ਟ੍ਰੇਨ। ਆਹੀ ਤਾਂ ਚੜ੍ਹ ਹੀ ਜਾਣਾ ਜਿਹੜੀ ਮਰਜ਼ੀ। ਜਰਨਲ ਇਹ ਦੇਖੋ ਦੇਖ,
ਹੈਗੀ ਆ ਭੀੜ ਬਾਬਾ ਪੂਰੀ।
ਇਹ ਤਾਂ ਇਹਦੇ ਚ ਆਹ ਗੱਡੀ 'ਚ ਤਾਂ ਹੁੰਦੀ ਹੁੰਦੀ ਆ। ਆ ਦੇਖੋ ਬਾਬੇ, ਤੁਸੀਂ ਦੇਖੀ ਹੈ ਨਾ ਕਿੰਨੀ ਭੀੜ ਆ ਗੱਡੀ 'ਚ। ਇਹ ਬਹੁਤ ਪੁਰਾਣੀ ਚੱਲਦੀ ਹੈ ਗੱਡੀ, ਬੀਕਾਨੇਰ ਵਿੱਚ ਦੀ ਹੋ ਕੇ ਜਾਂਦੀ ਹੈ। ਬਹੁਤ ਜ਼ਿਆਦਾ ਇਹ 'ਚ ਮਰੀਜ਼ ਹੀ ਹੁੰਦੇ ਆ ਹਸਪਤਾਲ ਵਾਲੇ, ਤਾਂ ਕਰਕੇ ਇਹ ਗੱਡੀ ਇੰਨੀ ਭੀੜ ਹੁੰਦੀ ਆ। ਅਸੀਂ ਤਾਂ ਫਿਰ ਆਹ ਪਤਾ ਨਹੀਂ ਕਾਹਦੇ ਵਾਲਾ ਹੁੰਦਾ ਡੱਬਾ, ਅੰਗਹੀਣ ਵਾਲਾ ਹੁੰਦਾ ਨਾ, ਇੱਕ ਵਾਰੀ ਉਹਦੇ ਚੜ੍ਹ ਕੇ ਦੇਖੋ ਹੁਣ। ਉਸ ਤੋਂ ਬਾਅਦ ਜੇ ਕੋਈ ਚੈਕਿੰਗ ਚੁਕਿੰਗ ਹੁੰਦੀ ਆ ਤਾਂ ਫਿਰ ਡਿੱਗਦੇ ਪੈਂਦੇ ਉੱਧਰ ਵਗ ਜਾਂਗੇ। ਜਨਰਲ ਦੀ ਟਿਕਟ ਆਪਣੇ ਕੋਲੇ ਦੇਣੇ ਆ, ਫਿਰ ਕੀ ਬਣਦਾ। ਠੰਡ ਲੱਗਦੀ।
ਗਿਆਰਾਂ ਘੰਟਿਆਂ ਦੇ ਲੰਬੇ ਟ੍ਰੇਨ ਦੇ ਸਫ਼ਰ ਤੋਂ ਬਾਅਦ ਹੁਣ ਆਪਾਂ ਪਹੁੰਚਣ ਜਾ ਰਹੇ ਹਾਂ ਮੇਰਠਾ ਰੋਡ ਜੰਕਸ਼ਨ, ਜਿੱਥੋਂ ਆਪਾਂ ਅੱਗੇ ਵਾਸਤੇ ਬੱਸ ਫੜਾਂਗੇ। ਜੇ ਬੱਸ ਆਪਾਂ ਇੱਥੋਂ ਫੜਾਂਗੇ ਮੇਰਠਾ ਸਿਟੀ ਵਾਸਤੇ ਤੇ ਫੇਰ ਆਪਾਂ ਮੇਰਠਾ ਸਿਟੀ ਤੋਂ ਬੱਸ ਫੜਾਂਗੇ ਪੁਸ਼ਕਰ ਵਾਸਤੇ। ਪੁਸ਼ਕਰ ਜਾ ਕੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਹੈ ਪੁਸ਼ਕਰ ਦੀ ਮਾਰਕੀਟ, ਪੁਸ਼ਕਰ ਦੀਆਂ ਪਹਾੜੀਆਂ। ਜੁੜੇ ਰਹੋ ਵੀਡੀਓ ਨਾਲ ਤੇ ਸ਼ੇਅਰ ਜ਼ਰੂਰ ਕਰਿਓ ਗਾਹਾਂ ਹੋਰ ਬਲੌਗ ਦੇਖਣ ਵਾਸਤੇ।
ਲੈ ਵੀ ਆ ਗਏ ਆਪਾਂ ਹੁਣ ਮੇਰਠ, ਇੱਥੇ ਉਤਰਦੇ ਆ ਟ੍ਰੇਨ ਚੋਂ। ਰੁਕਦੀ ਆ ਟ੍ਰੇਨ, ਬਸ ਆ ਤੁਰੀ ਜਾਂਦੀ ਆ।
ਤੇ ਇੱਥੋਂ ਫਿਰ
ਗਿਆਰਾਂ ਘੰਟਿਆਂ ਦੇ ਲੰਬੇ ਸਫ਼ਰ ਤੋਂ ਬਾਅਦ ਆਪਾਂ ਮੇਰਠਾ ਰੋਡ ਜੰਕਸ਼ਨ ਤੇ ਉਤਰ ਗਏ ਟ੍ਰੇਨ ਚੋਂ। ਹੁਣ ਆਪਾਂ ਇੱਥੋਂ ਫੜਾਂਗੇ ਟ੍ਰੇਨ, ਉਹ ਟ੍ਰੇਨ ਸੌਰੀ ਟ੍ਰੇਨ ਕਿਹਾ ਗਿਆ, ਇੱਥੋਂ ਆਪਾਂ ਫੜਾਂਗੇ ਬੱਸ ਮੇਰਠਾ ਸਿਟੀ ਵਾਸਤੇ। ਮੇਰਠਾ ਸਿਟੀ ਸਿਟੀ ਤੋਂ ਬੱਸ ਫੜਾਂਗੇ ਪੁਸ਼ਕਰ ਵਾਸਤੇ। ਫਿਰ ਆਪਾਂ ਹੁਣ ਜਿੱਥੇ ਰੁਕੇ ਹਾਂ ਮੇਰਠਾ ਰੋਡ ਜੰਕਸ਼ਨ ਤੇ, ਇੱਥੇ ਪੰਜਾਬੀਆਂ ਦੀ ਮਨਪਸੰਦ ਚੀਜ਼ ਵੀ ਮਿਲਦੀ ਆ, ਉਹ ਤੁਹਾਨੂੰ ਦੱਸਦੇ ਆ ਕੀ ਮਿਲਦੀ ਆ ਅੱਗੇ ਵੀਡੀਓ 'ਚ। ਸਭ ਤੋਂ ਪਹਿਲਾਂ ਬਾਹਰ ਨਿਕਲ ਕੇ ਆਪਾਂ ਪੀਂਦੇ ਹਾਂ ਚਾਹ, ਕਿਉਂਕਿ ਠੰਡ ਬਹੁਤ ਲੱਗ ਰਹੀ ਆ। ਤੁਹਾਨੂੰ ਦਿਖਾਵਾਂਗੇ ਉਰੇ। ਮੇ ਮੇਰਠਾ ਰੋਡ ਜੰਕਸ਼ਨ ਤੋਂ ਆਪਾਂ ਆਊਟ ਹੋ ਗਏ ਆ ਨਾ, ਤੁਸੀਂ ਦੇਖਿਆ ਗਿਆਰਾਂ ਘੰਟਿਆਂ ਦੀ ਟ੍ਰੇਨ ਦਾ ਸਫ਼ਰ ਸੀ। ਹੁਣ ਤੋਂ ਆਪਾਂ ਮੇਰਠਾ ਸਿਟੀ ਨੂੰ ਜਾਣਾ, ਕਿਉਂਕਿ ਆਪਾਂ ਗੱਡੀ ਕਰਾ ਲਈ ਆ, ਆਪਾਂ ਬਾਈ ਨਾਲ ਜਾਂਦੇ ਹਾਂ ਆਪਾਂ ਮੇਰਠਾ ਸਿਟੀ ਤੱਕ। ਤੇ ਇੱਥੋਂ ਇਹ ਪੰਜਾਬੀਆਂ ਦੀ ਆ ਮੇਰਠਾ ਰੋਡ ਤੋਂ ਸਭ ਤੋਂ ਵੱਧ ਪੰਜਾਬੀਆਂ ਦੀ ਫੇਵਰੇਟ ਚੀਜ਼ ਜਿਹੜੀ ਇੱਥੋਂ ਮਿਲਦੀ ਆ, ਉਹ ਉਹ ਤੁਹਾਨੂੰ ਦਿਖਾਵਾਂਗੇ ਵੀ ਕੀ ਚੀਜ਼ ਪਹੁੰਚ ਕੇ ਲੈ ਕੇ ਉਹ ਚੀਜ਼ ਤੁਹਾਨੂੰ ਦਿਖਾਉਣੇ ਆ। ਆਪਾਂ ਮੇਰਠਾ ਰੋਡ ਜੰਕਸ਼ਨ ਤੋਂ ਤੁਰ ਪਏ, ਮੇਰਠਾ ਸਿਟੀ ਲਈ ਜਾ ਰਹੇ ਹਾਂ। ਪੰਦਰਾਂ ਸੋਲਾਂ ਕਿਲੋਮੀਟਰ ਦੀ ਡਿਸਟੈਂਸ ਆ ਮੇਰਠਾ ਰੋਡ ਤੋਂ ਤੇ ਮੇਰਠਾ ਸਿਟੀ ਦੀ। ਹੁਣ ਆਪਾਂ ਜਾ ਰਹੇ ਹਾਂ। ਬੱਸ 'ਚ ਸਮਾਨ ਲੋਡ ਕਰਤਾ ਆਪਣਾ ਤੇ ਪੁਸ਼ਕਰ ਵਾਲੀ ਬੱਸ 'ਚ ਹੁਣ ਆਪਾਂ ਬਹਿਣੇ ਆ।
ਦੇਖ ਫਿਰ ਬਾਬਾ ਇੱਧਰ ਨੂੰ ਝਾਕ ਕੇ।
ਬੱਸ 'ਚ ਭੀੜ ਜ਼ਿਆਦਾ ਹੋਣ ਕਰਕੇ ਆਪਾਂ ਬਹਿ ਗਏ ਬੱਸ ਦੇ ਉੱਤੇ। ਠੰਡ ਤਾਂ ਜ਼ਰੂਰ ਲੱਗ ਰਹੀ ਸੀ, ਪਰ ਜਿਹੜਾ ਆਸੇ ਪਾਸੇ ਦਾ ਵਿਊ ਦਿਖਾਉਣਾ ਨਾਲੇ ਇਹ ਵਧੀਆ ਦਿਖਾਇਆ ਜਾਊ। ਆਹ ਦੇਖੋ ਤੁਸੀਂ ਆਸੇ ਪਾਸੇ ਨਾ, ਕੋਈ ਆਪਣੇ ਤਾਂ ਫਸਲਾਂ ਹੋਰ ਹੁੰਦੀਆਂ ਜਿਵੇਂ ਕਣਕ, ਚੌਲ, ਇੱਧਰ ਵਿਚਾਰਿਆਂ ਕੋਲੇ ਜਾਂ ਤਾਂ ਆਹ ਜੀਰਾ ਜੂਰਾ ਜਿਹਾ ਹੁੰਦਾ ਜਾਂ ਸਰ੍ਹੋਂ ਹੁੰਦੀ ਆ, ਕਿਉਂਕਿ ਪਾਣੀ ਦੀ ਬਹੁਤ ਕਮੀ ਆ। ਹਜ਼ਾਰਾਂ ਕਿੱਲਾ ਐਂ ਖਾਲੀ ਪਏ ਆ ਵਾਹਣ ਜ਼ਿਆਦਾਤਰ ਇੱਥੇ, ਕਿਉਂਕਿ ਬੰਜਰ ਧਰਤੀ ਆ, ਪਾਣੀ ਜ਼ਿਆਦਾ ਡੂੰਘੇ ਆ, ਤਾਂ ਕਰਕੇ ਵਾਹਣ ਵਿਹਲੇ ਹੀ ਪਏ ਆ ਜ਼ਿਆਦਾਤਰ।
ਦੇਖੋ ਬਾਬਿਓ ਚੱਲਦਾ ਨਾ ਖੜਾ ਆਉਂਦਾ, ਪਥਰੀਲੇ ਆ ਗਏ ਇੱਧਰ ਦੇਖੋ, ਆਉਂਦਾ ਪੂਰਾ ਸਵਾਦ।
ਸਿਆਲਾਂ ਇਹ
ਬਾਕੀ ਦਿਖਾਉਣੇ ਆ, ਸ਼ੇਅਰ ਕਰੀ ਚੱਲਿਓ ਵੀਡੀਓ ਵੱਧ ਤੋਂ ਵੱਧ ਬਾਈ ਯਾਰ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਜਿੰਨਾ ਹੋ ਸਕਦਾ ਸਪੋਰਟ ਕਰੋ ਭਰਾ ਯਾਰ।
ਸਿਆਲਾਂ ਦੇ ਦਿਨਾਂ 'ਚ ਵਾਸਤੇ ਤਾਂ ਵਧੀਆ ਦੇਖੋ
ਤੇ ਸਿਆਲਾਂ ਦੇ ਦਿਨਾਂ 'ਚ ਦੇਖ ਲਓ ਬੱਸ ਦੇ ਉੱਤੇ ਬੈਠੇ ਆ, ਫੇਰ ਵੀ ਮਿਹਨਤ ਕਰ ਰਹੇ ਆ ਯਾਰ, ਜਿੰਨੀ ਕੁ ਬਾਈ ਬਣ ਕੇ ਤੁਸੀਂ ਵੀ ਕਰਿਓ, ਸਫਲ ਕਰੋ ਹਨਾ, ਕਰੋ ਹੋਰ ਯਾਰ ਕਰੋ ਵੀਰ ਬਣੇ।
ਦਿਖਾਉਣ ਵਾਸਤੇ, ਇਹਦਾ ਵਿੱਚ ਵੀ ਬੈਠੇ ਹੀ ਗੱਲਾਂ ਵਿਊ ਦਿਖਾਉਣ ਵਾਸਤੇ ਬੈਠੇ ਆ।
ਪੁਸ਼ਕਰ ਆਪਾਂ ਪਹੁੰਚ ਚੁੱਕੇ ਹਾਂ। ਹੁਣ ਆਪਾਂ ਆਪਣੇ ਆਸ਼ਰਮ ਕੰਨੀ ਜਾ ਰਹੇ ਹਾਂ, ਜਿੱਥੇ ਆਪਾਂ ਰੁਕਣਾ। ਇਹ ਤੋਂ ਬਾਅਦ ਆਪਾਂ ਫਿਰ ਘੁੰਮਾਂਗੇ ਪੁਸ਼ਕਰ, ਫੇਰ ਅਜਮੇਰ। ਹੁਣ ਆਪਾਂ ਕਈ ਦਿਨ ਇੱਥੇ ਹੀ ਆਂਗੇ।
ਆਸ਼ਰਮ 'ਚ ਆਪਾਂ ਪਹੁੰਚ ਗਏ ਬਈ, ਪ੍ਰਸਾਦਾ ਵੀ ਛਕ ਲਿਆ ਨਾ, ਕਮਰਾ ਵੀ ਮਿਲ ਗਿਆ, ਕਮਰਾ ਆਪਣਾ ਵਧੀਆ ਦੇਤਾ ਨਾ।
ਕਮਰਾ ਬੜਾ ਸੋਹਣਾ ਬਾਬਿਆਂ ਨੇ,
ਇੱਕ ਚੀਜ਼ ਤੁਹਾਨੂੰ ਕਿਹਾ ਸੀ ਵੀ ਜਿਹੜੇ ਪੰਜਾਬੀਆਂ ਦੀ ਫੇਵਰੇਟ ਚੀਜ਼ ਆ, ਰਾਜਸਥਾਨ 'ਚ ਆਉਣ ਸਾਰ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਫਿਰ ਇਹਦੀ ਉਹ ਹੁੰਦੀ ਹੈ।
ਉਹ ਦਿਖਾਵਾਂਗੇ
ਸਮਾਨ ਬੜਾ ਓਰੀਜਨਲ ਹੁੰਦਾ ਬਈ, ਇੱਥੇ ਖੇਤੀ ਹੁੰਦੀ ਹੈ ਇੱਥੇ।
ਕੀ ਬਣਦਾ ਕੀ ਚੀਜ਼ ਤੇ।
ਹਜੇ ਯੂਜ਼ ਕਰਕੇ ਦੇਖਾਂਗੇ ਕੀ ਚੀਜ਼ ਹੈ, ਤੁਹਾਨੂੰ ਦੱਸਾਂਗੇ ਇਹਦੇ ਰਿਜ਼ਲਟ ਵੀ।
ਹਾਂ, ਫੇਰ ਦੱਸਾਂਗੇ।
ਵਧੀਆ ਚੀਜ਼ ਆ ਇਹ, ਕੋਈ ਨਸ਼ਿਆਂ 'ਚ ਨਹੀਂ ਆਉਂਦੀ, ਲੋਕ ਇਹਨੂੰ ਨਸ਼ੇ 'ਚ ਲਾਉਂਦੇ।
ਇਹ ਚੀਜ਼ ਦੇਖੋ ਤੁਸੀਂ
ਜੇ ਪੰਜਾਬ 'ਚ ਕਿਤੇ ਦੀ ਖੇਤੀ ਹੋ ਜੇ ਨਾ, ਜਿਹੜੇ ਚਿੱਟੇ ਤੇ ਲੱਗੇ ਆ ਜਨਤਾ ਅੱਧੋਂ ਵੱਧ ਛੱਡ ਜਾਣਗੇ।
ਤੇ
ਜਿਹੜੀ ਜਿਹੜੀ ਚੀਜ਼ ਜਿੱਥੇ ਆਮ ਹੋਵੇ, ਉਹ ਹਮੇਸ਼ਾ ਜੀ ਲੋਕ ਉਹਨਾਂ ਨਹੀਂ ਕਰਦੇ ਹੁੰਦੇ,
ਸਾਰੇ ਤਕਰੀਬਨ ਛੱਡ ਜਾਣਗੇ। ਹਾਂ, ਵਰਤਦੇ ਹੁੰਦੇ ਆ। ਅਸੀਂ ਇੱਥੋਂ ਦੇ ਬੰਦਿਆਂ ਨੂੰ, ਰਾਜਸਥਾਨ ਦੇ ਬੰਦਿਆਂ ਨੂੰ ਪੁੱਛਿਆ ਵੀ ਬਈ ਤੁਸੀਂ ਕਿੰਨੀ ਖਾਂਦੇ ਹੋ ਜਾਂ ਕਿੰਨਾ ਕੁ ਹੁੰਦਾ, ਉਹ ਕਹਿੰਦਾ ਸਾਡੇ ਕੋਈ ਬੰਦਾ ਖਾਂਦਾ ਹੀ ਨਹੀਂ, ਕੋਈ ਟਾਵਾਂ ਬੰਦਾ ਮਸਾਂ ਕੀ ਕਹਿਣਾ, ਕਹਿੰਦਾ ਕੋਈ ਸੌ ਹਜ਼ਾਰ ਚੋਂ ਅਸਲ ਵਿੱਚ ਤਾਂ ਇੱਕ ਬੰਦਾ ਕਹਿੰਦਾ ਨਹੀਂ, ਕਹਿੰਦਾ ਸਾਡੇ ਇੱਥੇ ਕੋਈ ਨਹੀਂ ਖਾਂਦਾ ਆਮ ਆ।
ਖਾਂਦੇ ਹੀ ਨਹੀਂ। ਹਾਂ, ਲੋਕਾਂ ਦੀ ਇਹ ਆਦਤ ਹੀ ਹੁੰਦੀ ਆ, ਜਿਹੜੀ ਚੀਜ਼ ਘੱਟ ਮਿਲੇ ਜਾਂ ਦੋ ਨੰਬਰ 'ਚ ਹੋਵੇ, ਉੱਧਰ ਨੂੰ ਭੱਜਦੇ ਹੁੰਦੇ ਆ।
ਤੇ ਹਾਂ, ਆਪਣੇ ਪੰਜਾਬ ਦੀ ਜ਼ਿਆਦਾਤਰ ਖਾਸ ਕਰਕੇ ਹੈ, ਪੰਜਾਬ ਵੱਧ ਉਹ ਕਰਦਾ। ਹੁਣ ਇਹ ਇੱਥੇ ਦੀ ਖੇਤੀ ਹੁੰਦੀ ਹੈ, ਇੱਥੋਂ ਦੇ ਜਿੰਨਾ ਜਿਹੜੇ ਬੰਦੇ ਖੇਤੀ ਕਰਦੇ ਨਾ, I P S, I A S, U P S C ਦੇ ਐਗਜ਼ਾਮ ਦਿੰਦੇ ਆ ਉਹ।
ਹਾਂ, ਤੇ ਬਾਕੀ ਆਹ ਤੁਹਾਨੂੰ ਦਿਖਾਈ ਦਿੱਤਾ ਨਾ।
ਹਾਂ, ਤੇ ਫਿਰ ਮਿਲਦੇ ਆ,
ਬਾਕੀ ਆਪਾਂ ਹੁਣ ਨਹਾਉਣੇ ਆ, ਇਸ਼ਨਾਨ ਕਰਦੇ ਆ। ਅੱਜ ਦਾ ਵਲੋਗ ਇੱਥੇ ਹੀ ਖਤਮ ਹੁੰਦਾ।
ਤੇ ਧੰਨਵਾਦ।
ਬਾਕੀ ਸਾਰਾ ਪੁਸ਼ਕਰ ਦੀ ਮਾਰਕੀਟ ਜਾਂ ਹੋਰ ਅਗਲੇ ਵਲੋਗ 'ਚ।
ਫਿਰ ਅਗਲੇ ਤੇ ਇੰਨਾ।